ਨਮਸਕਾਰ, Total India ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ ਹਾਂ। ਅੱਜ ਕਪੂਰਥਲਾ ਦੇ ਵਿੱਚ ਆਈ ਏ ਐਸ ਅਮਿਤ ਕੁਮਾਰ ਪੰਚਾਲ ਨੇ ਡੀਸੀ ਕਪੂਰਥਲੇ ਦਾ ਚਾਰਜ ਸੰਭਾਲਿਆ ਹੋਇਆ ਹੈ ਅਤੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਪੱਤਰਕਾਰਾਂ ਨੇ ਉਹਨਾਂ ਨੂੰ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਨਾਂ ਨੂੰ ਵਧਾਈ ਵੀ ਦਿੱਤੀ ਆ ਤੇ ਇੱਕ ਡੀਸੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਿ ਪੈਂਡਿੰਗ ਕੰਮ ਜਿਹੜੇ ਵੀ ਪਏ ਆ, ਉਹ ਜਲਦੀ ਤੋਂ ਜਲਦੀ ਕੀਤੇ ਜਾਣਗੇ ਅਤੇ ਸ਼ਹਿਰ ਨੂੰ, ਜ਼ਿਲ੍ਹੇ ਨੂੰ ਭ੍ਰਸ਼ਟਾਚਾਰ ਮੁਕਤ ਕੀਤਾ ਜਾਊਗਾ। ਤੇ ਇਸ ਤੋਂ ਪਹਿਲਾਂ ਡੀਸੀ ਕਰਨੈਲ ਸਿੰਘ ਸੀਗੇ ਕਪੂਰਥਲੇ ਡੀਸੀ, ਜਿਨ੍ਹਾਂ ਨੇ ਬਹੁਤ ਵਧੀਆ ਆਪਣਾ ਜਿਹੜਾ ਕਾਰਜ ਸੰਭਾਲਿਆ ਸੀਗਾ, ਬਹੁਤ ਵਧੀਆ ਕੰਮ ਕੀਤੇ ਸੀਗੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਆ ਡੀਸੀ ਅਮਿਤ ਕੁਮਾਰ ਪੰਚਾਲ।
ਆਈ ਏ ਐਸ ਅਮਿਤ ਕੁਮਾਰ ਪੰਚਾਲ ਨੇ ਸੰਭਾਲਿਆ ਡਿਪਟੀ ਕਮਿਸ਼ਨਰ ਕਪੂਰਥਲਾ ਦਾ ਚਾਰਜ। ਚਾਰਜ ਸੰਭਾਲਦੇ ਹੋਏ ਉਹਨਾਂ ਨੇ ਕਪੂਰਥਲਾ ਦੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਕੀਤੀ ਤੇ ਆਈ ਹੋਈ ਪ੍ਰੈਸ ਟੀਮ ਦਾ ਧੰਨਵਾਦ ਕੀਤਾ ਤੇ ਪੱਤਰਕਾਰਾਂ ਨੇ ਵੀ ਉਹਨਾਂ ਨੂੰ ਡੀਸੀ ਵੱਲੋਂ ਇੰਚਾਰਜ ਸੰਭਾਲਣ ਤੇ ਉਹਨਾਂ ਨੂੰ ਵਧਾਈ ਦਿੱਤੀ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਡੀਸੀ ਅਮਿਤ ਕੁਮਾਰ ਨੇ ਕਿਹਾ ਕਿ ਜ਼ਿਲ੍ਹਾ ਕਪੂਰਥਲਾ ਵਿੱਚੋਂ ਭ੍ਰਸ਼ਟਾਚਾਰ ਬਿਲਕੁਲ ਖਤਮ ਕੀਤਾ ਜਾਵੇਗਾ ਤੇ ਪੈਂਡਿੰਗ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਤੇ ਜੇਕਰ ਕਿਸੇ ਨੂੰ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਤੁਰੰਤ ਉਹਨਾਂ ਕੋਲ ਉਸ ਦੀ ਸ਼ਿਕਾਇਤ ਕਰਨ, ਸਭ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਈਏ ਕਿ ਆਖਿਰਕਾਰ ਹੋਰ ਡੀਸੀ ਅਮਿਤ ਨੇ ਕੀ ਕੀ ਕਿਹਾ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਔਰ ਫਿਰ ਪਿਛਲੇ 5 ਇੱਕ ਮਹੀਨੇ ਤੁਹਾਨੂੰ ਪਤਾ ਹੀ ਹੈ, ਮੈਂ ਬਤੌਰ ਏਡੀਸੀ ਤੇ ਕਮਿਸ਼ਨਰ ਫਗਵਾੜਾ ਰਿਹਾ। ਤਾਂ ਇਹ ਮੇਰਾ ਜੀ ਛੋਟਾ ਸਾ ਸਫ਼ਰ ਹੈ ਔਰ ਹਰਿਆਣਾ ਤੋਂ ਮੈਂ ਜੀ ਹੈਗਾ ਔਰ 16 ਮੇਰਾ ਬੈਚ ਹੈ। ਤਾਂ ਇਹ ਮੇਰਾ ਸਿੰਪਲ ਜੀ ਫੈਮਿਲੀ ਤੋਂ ਅਸੀਂ ਬਿਲੋਂਗ ਕਰਦੇ ਨੇ ਜੀ ਔਰ ਪਰਮਾਤਮਾ ਨੇ ਸ਼ਾਇਦ ਕੋਈ ਕਿਰਪਾ ਹੀ, ਕੋਈ ਦਇਆ ਦ੍ਰਿਸ਼ਟੀ ਰੱਖੀ ਹੋਣੀ ਕਿ ਇੰਨੇ ਜੋਗੇ ਸੀਗੇ ਨਹੀਂ ਕਿ ਜਿੰਨੇ ਜੋਗੇ ਬਣਾਤੇ। ਤਾਂ ਇਹੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਇੱਕ ਪਰਮਾਤਮਾ ਨੇ, ਵਾਹਿਗੁਰੂ ਨੇ ਜਿੰਨੀ ਇੱਕ ਸ਼ਮਤਾ ਦਿੱਤੀ ਹੈ, ਉਸ ਤੋਂ ਵੱਧ ਹੀ।